ਜਾਦੂਈ ਪੱਥਰ ਓਏ, ਉਹ ਯਾਦ ਆ ਗਿਆ ਮੇਰੇ, ਆ ਪਿਆ। ਉਹ ਉਲਟਵੇਂ ਹਲਾਂ ਧਰਿਆ ਸੀ। ਮਸ਼ੀਨ ਟਪਾਉਂਦੀ ਨਹੀਂ ਓਨਾ ਕਿੰਨਾ ਆਪਾਂ ਨੂੰ ਚਾਹੀਦਾ ਹੁੰਦਾ ਵੀ। ਇਹਨਾਂ ਤੇ ਇੱਥੇ ਮਾਰਦੇ ਕੱਲੀਆਂ ਨੌਂਦਰਾਂ ਆਈਆਂ, ਜਣੇ ਲੱਗ ਜਾਂਦਾ ਹੁੰਦਾ ਭਾਈ। ਆਪਾਂ ਜਮੀ ਦੇ ਵਿੱਚ ਆ ਕੀ ਹੈ ਦੇਖੋ। ਹਾਂਜੀ ਦੋਸਤੋ, ਉਹ ਆਪਾਂ ਰੂੜੀ ਪਾ ਕੇ ਤੁਸੀਂ ਉਹ ਬਲੌਗ ਦੇਖਿਆ ਹੋਊਗਾ ਨਾ। ਤੇ ਹੁਣ ਆ ਇੱਥੇ ਨਾ, ਉਹ ਤੁਹਾਨੂੰ ਆਖਿਆ ਨਹੀਂ ਮੈਂ ਜਮੀ ਵਾਲੇ ਕਿਆਰੇ 'ਚ ਰੇਹ ਪਾਉਣਾ ਹੈ, ਉਹ ਰੇਹ ਸੀਗੀ ਥੋੜੀ ਜ਼ਿਆਦਾ ਤੇ ਉਹ ਸਾਰੇ ਵਾਹਣ 'ਚ ਹੀ ਪਾਤੀ ਮੈਂ ਪਿੱਛੇ ਉੱਥੇ। ਤੇ ਅੱਜ ਆਪਣੀ ਪਾਣੀ ਦੀ ਵਾਰੀ, ਪਾਣੀ ਦੀ ਵਾਰੀ ਹੈ ਤੇ ਨਾਲੇ ਤਾਂ ਜਮੀ ਬੀਜ ਕੇ ਉੱਤੋਂ ਦੀ ਪਾਣੀ ਲਾ ਦਾਂਗੇ ਕੱਸੀ ਦਾ, ਤੇ ਨਾਲੇ ਕਣਕ ਦੀ ਰੌਣੀ ਹੋ ਜੂ। ਰਹਿ ਗਈ ਤਾਂ ਠੀਕ ਹੈ, ਨਹੀਂ ਦੁਬਾਰੇ ਕਰ ਦਾਂਗੇ। ਤੇ ਹਜੇ ਖੈਰ ਕਾਫੀ ਟਾਈਮ ਪਿਆ ਹੈਗਾ ਕਣਕ ਤੇ, ਘੱਟੋ ਘੱਟ ਊਂ ਤਾਂ ਡੂਢ ਮਹੀਨੇ ਵਾਂਗੂ ਪਿਆ ਕਿਦੋਂ ਬੀਜਦੇ, ਤੇ ਊਂ ਪਰ ਰੌਣੀ 'ਚ ਹੀ ਆ ਜੂਗਾ, ਮੈਨੂੰ ਪਤਾ ਹੈਗਾ। ਤੇ ਚੰਗਾ ਹੀ ਹੁੰਦਾ ਖੈਰ, ਖਾਲੀ ਵਾਹਣ ਪੈਗ ਮਾਰੇ ਵਾਲਾ ਕੀ ਹੁੰਦਾ ਹੈਗਾ। ਤੇ ਵਾਰੀ ਆਪਣੀ ਤੇ ਸੂਆ ਕਿਤੇ ਆ ਜਾਂਦਾ, ਕਿਤੇ ਸੁੱਕ ਜਾਂਦਾ, ਕਿਤੇ ਥੋੜਾ ਜਾਂਦਾ, ਕਿਤੇ ਅੱਧਾ ਹੁੰਦਾ, ਕਿਤੇ ਅੱਧੇ ਤੋਂ ਘੱਟ। ਤੇ ਆਪਾਂ ਕੀ ਕਰਦੇ ਹੁਣ, ਆਪਾਂ ਕਰਦੇ ਹਾਂ, ਆਹ ਪੱਥਰ ਜਿਹੇ ਨਹੀਂ ਪਏ ਦੋ, ਇੱਕ ਆਹ ਪਿਆ ਤੇ ਇੱਕ ਆਹ ਪਿਆ, ਤੇ ਆਹ ਸੁਹਾਗੇ ਤੇ ਧਰਦੇ ਆ ਇਹ ਤੇ, ਬਹੁਤ ਵੱਡਾ ਸੁਹਾਗਾ। ਉਹੀ ਲੱਗਦਾ ਟਰੈਕਟਰ ਦਾ ਧੂੰਆਂ ਕੱਢ ਦਿੰਦਾ ਇਹ। ਤੇ ਸੁਹਾਗਾ ਖੈਰ ਸਹੀ ਨਹੀਂ ਗਾ, ਲੱਗਦਾ ਨਹੀਂ ਸਹੀ ਖੈਰ ਇਹ ਵਾਹਣ 'ਚ। ਚੱਲ ਡੰਗਾ ਜਿਹਾ ਲਾ ਲੈਂਦੇ ਯਾਰ ਕਿਸੇ ਦੇ ਮੰਗਣ ਨਾਲੋਂ। ਤੇ ਆਹ ਪੱਥਰ ਧਰ ਕੇ, ਜਾਦੂਈ ਪੱਥਰ ਓਏ ਉਹ ਯਾਦ ਆ ਗਿਆ ਮੇਰੇ, ਆ ਪਿਆ। ਉਹ ਉਲਟਵੇਂ ਹਲਾਂ ਧਰਿਆ ਸੀ ਜਿਹੜਾ ਉਹ ਜਾਦੂਈ ਪੱਥਰ। ਇਹਨੂੰ ਬਹੁਤ ਕੰਮ ਲੈਂਦੇ ਤੋਂ, ਕਿਉਂਕਿ ਅਸੀਂ ਇਹ ਪੱਥਰਾਂ ਤੋਂ ਕੰਮ ਲੈਂਦੇ ਹੁੰਦੇ ਹਾਂ। ਇੱਥੇ ਤਾਂਘੋਂ ਕੋਲੇ ਪਏ ਇਹਦੇ ਗੱਟਿਆਂ ਦੇ ਕੌਣ ਮੂੰਹ ਭਰੇ, ਉਹ ਬੋਦੇ ਜਿਹੇ ਹੋ ਜਾਂਦੇ ਆ, ਕਿਤੇ ਖੁੱਲੇ ਜਾਂਦੇ ਆ, ਕਿਤੇ ਡੋਲੇ ਜਾਂਦੇ ਆ, ਕਿਤੇ ਉਹ ਨਾ ਪਿੱਛੋਂ ਝੋਲੀ ਹੀ ਬਣ ਕੇ ਉਹ ਕਿਹੜੀ ਸੈ ਪਾਉਂਦੇ ਜਾਂਦੇ ਹੁੰਦੇ ਆ। ਆਹ ਨਹੀਂ, ਆਹ ਤਾਂ ਪੱਟੂ ਬੈਸਟ ਹੈ ਕੰਮ। ਤੇ ਹੁਣ ਆਪਾਂ ਉਹ ਲਵਾਉਣੇ ਆ, ਜਮੀ ਦਾ ਛਿੱਟਾ ਦੇਵਾਂਗੇ ਨਾ, ਪਹਿਲਾਂ ਸੁਹਾਗਾ ਲਾਉਣੇ ਆ, ਫਿਰ ਮਸ਼ੀਨ ਨਾਲ ਨੌਂਦਰਾਂ ਜਿਹੀਆਂ ਮਾਰ ਲਾਂਗੇ, ਫੇਰ ਉਹ ਤੇ ਛਿੱਟਾ ਦੇਵਾਂਗੇ, ਤੁਹਾਨੂੰ ਸਿਖਾਵਾਂਗੇ ਸਾਰੇ ਯਾਰ, ਬਣੇ ਰਹੋ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਭਾਈ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੀਂਹ ਤੋਂ ਬਾਅਦ ਤੇਲ ਤੇ ਥੋੜੀ ਥੋੜੀ ਠੰਡ ਹੋਣ ਲੱਗ ਗਈ ਭਾਈ। ਤੇ ਜਮੀ ਦੱਸਿਓ ਯਾਰ, ਥੋੜੀ ਗੇਤੀ ਜਿਹੀ ਲੱਗਦੀ ਹੈ ਨਾ, 10 ਕੁ ਦਿਨ ਵੀ ਠਹਿਰ ਜਾਂਦੇ, ਫਿਰ ਸੂਆ ਸੁੱਕ ਜੂ ਯਾਰ, ਖਾਰਿਆਂ ਤੇ ਕਿਹੜੀ ਜਮੀ ਹੋਊਗੀ, ਹੈ ਨਾ। ਚੱਲ ਕਰਦੇ ਆ ਕੋਈ ਐਕਟੀਵਿਟੀ ਤੇ ਅੱਜ ਪਾਣੀ ਲਾਵਾਂਗੇ ਕੱਸੀ ਦਾ।
ਹਾਂਜੀ ਦੋਸਤੋ, ਆਪਾਂ ਇੰਨੇ ਕੁ 'ਚ ਸੁਹਾਗੀ ਮਾਰੀ ਹੈ ਨਾ, ਆਹ ਛੱਡਤਾ। ਇੰਨੇ ਕੁ 'ਚ ਆਪਾਂ ਜਮੀ ਸਿੱਟਦੇ ਆ, ਉਹ ਵੀ ਹਾਫ, ਇਹ ਚੋਂ ਵੀ ਹਾਫ ਤੇ ਇੰਨਾ ਚੌੜਾ ਕਿਆਰਾ ਆਹ ਰੱਖਾਂਗੇ, ਕਿਉਂਕਿ ਇੱਥੋਂ ਦੀ ਛਟੀਆਂ ਛੁਟੀਆਂ ਢੋਵਾਂਗੇ ਤੇ ਬਾਹਾ ਬੀਜੀ ਕਰਾਂਗੇ ਥੋੜ੍ਹੀ ਜਿਹੀ, ਪਛੇਤੀ ਬੀਜ ਦਾਂਗੇ ਜਮੀ। ਤੇ ਇੱਧਰ ਹੁਣ ਗੇਤੀ ਬੀਜ ਦਿੰਦੇ ਆ। ਤੇ ਆਪਾਂ ਸੁਹਾਗੀ ਜਿਹੀ ਕੱਢਤੀ ਭਾਈ ਆਹ। ਤੇ ਹੁਣ ਪਾ ਕੇ ਲਿਆਉਣੇ ਆ ਕਣਕ ਵਾਲੀ ਮਸ਼ੀਨ ਆ, ਉਹਦੇ ਨਾਲ ਨੌਂਦਰਾਂ ਜਿਹੀਆਂ ਉਹ ਰਾਹ ਜਿਹੇ ਬਣਾ ਲਾਂਗੇ, ਉਹਦੇ ਵਿੱਚ ਛਿੱਟਾ ਦੇਵਾਂਗੇ, ਕਿਉਂਕਿ ਜਮੀ ਮਸ਼ੀਨ ਟਪਾਉਂਦੀ ਨਹੀਂ ਓਨਾ ਕਿੰਨਾ ਆਪਾਂ ਨੂੰ ਚਾਹੀਦਾ ਹੁੰਦਾ ਬੀ। ਤੇ ਜਾਂ ਫਿਰ ਪਿੱਛੇ ਕੋਈ ਬੰਦਾ ਚੰਟ ਜਿਹਾ ਹੋਵੇ ਬਾਈ, ਸਕਲਾਈ ਇੰਨੀ ਹੋਵੇ ਕਿ ਕੋਈ ਡੱਕਾ ਮਾਰਤਾ ਕਿਤੇ, ਕਿਵੇਂ ਕਰਤਾ, ਕਿਤੇ ਹੱਥ ਮਾਰਤਾ, ਤੇ ਉਹ ਬੀ ਰੁਕਦਾ ਰਹਿੰਦਾ ਹੁੰਦਾ ਹੈਗਾ। ਤੇ ਫਿਰ ਅਕਸਰ ਤਾਂ ਜਮੀ ਦਾ ਛਿੱਟੇ ਵਾਲੀ ਦਾ ਹੀ ਸਵਾਦ ਆਉਂਦਾ ਹੈਗਾ ਬੀਜਣ ਦਾ। ਤੇ ਇੱਥੇ ਮਾਰਦੇ ਆ, ਉਹਦੇ ਨਾਲ ਰਾਹ ਜਿਹੇ ਬਣਾ ਲੈਂਦੇ ਆ, ਓੜੇ ਜਿਹੇ ਬਣ ਜਾਣਗੇ ਮਸ਼ੀਨ। ਤੇ ਫਿਰ ਹਲਕੀ ਜਿਹੀ ਮਾਰ ਦਾਂਗੇ ਤੇ ਫਿਰ DAP ਦਾ ਛਿੱਟਾ ਉੱਤੇ ਦੇ ਦਾਂਗੇ। ਤੇ ਆਪਣੇ ਸਾਥੀ ਮੇਰੀ ਸਹਾਇਤਾ ਕਰਨ ਵਾਸਤੇ ਪਹੁੰਚ ਗਏ ਨੇ ਤੇ ਇਹਨਾਂ ਦਾ welcome, ਸਵਾਗਤ ਕੀਤਾ ਜਾਂਦਾ ਭਾਈ ਬਗਲੇ ਹੋਰਿਆਂ ਦਾ। ਆਪਾਂ ਪਾ ਲਿਆਂਦੀ ਬਈ ਕਣਕ ਵਾਲੀ ਮਸ਼ੀਨ ਤੇ ਇੱਥੇ ਮਾਰਦੇ ਆ ਕੱਲੀਆਂ ਨੌਂਦਰਾਂ ਆਈਆਂ, ਜਾਣੀ ਕਿ ਓੜੇ ਜਿਹੇ ਕਰ ਲੈਂਦੇ ਆ ਤੇ ਜਮੀ ਦਾ ਦੇਵਾਂਗੇ ਛਿੱਟਾ ਇਹ 'ਚ। ਤੇ ਜਮੀ ਆਹ ਪਈ ਆ, ਪਰ ਭਾਈ ਬੀਜ ਰੱਖਿਆ ਸੀ ਘਰੇ, ਤੁਹਾਨੂੰ ਜਮੀ ਦਿਖਾਵਾਂ। ਇਹੋ ਜਿਹਾ ਭਾਈ ਓਕੇ ਦੀ ਰਿਪੋਰਟ ਆ, ਲੱਗਿਆ ਨਹੀਂ। ਕਈ ਵਾਰੀ ਜਮੀ ਨੂੰ ਨਾ ਲੱਗ ਜਾਂਦਾ ਹੁੰਦਾ ਭਾਈ, ਬੀ ਬੂ ਪਹਿਲੇ ਦੇਖ ਕੇ ਰੱਖ ਲਿਆ ਕਰੋ, ਜਮੀ ਨੂੰ ਲੱਗ ਜਾਂਦਾ ਹੁੰਦਾ ਹੈਗਾ। ਤੇ ਆਪਾਂ ਇੰਨਾ ਕੁ ਥਾਂ ਬੀਜਾਂਗੇ, ਹਾਫ ਕਿਆਰਾ, ਕਿੰਨੀ ਕੁ ਲਾਈਨ ਖਿੱਚੀ ਹੈ, ਕਿਉਂਕਿ ਇੱਥੋਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਛਟਕਾਂ ਵਾਲਾ। ਤੇ ਸਰ੍ਹੋਂ ਦੀ ਇੱਕ ਇੱਕ ਮੁੱਠੀ ਸਿੱਟਤੀ ਤੇ ਬਾਕੀ ਇਹ 'ਚ ਮੇਥੇ ਸਿੱਟਾਂਗੇ, ਇਹ 'ਚ ਪਸ਼ੂਆਂ ਨੂੰ ਵੀ ਕਰਾਰੀ ਝਾੜ ਕਰਾਵਾਂਗੇ ਭਾਈ, ਭਾਈ। ਤੇ ਕੱਸੀ ਦੀ ਵਾਰੀ, ਇਹਨੂੰ ਖੁੱਲ੍ਹਾ ਭਰਾਂਗੇ। ਅੱਜ ਉੱਥੋਂ ਇੱਕ ਨੱਕਾ ਕਰ ਦਾਂਗੇ, ਉੱਥੋਂ ਜੋ ਇਹਨੂੰ ਖੁੱਲ੍ਹਾ ਭਰਾਂਗੇ ਕੱਸੀ ਨਾਲ। ਚੱਲ ਕਿੰਨਾ ਫਿਰ ਗਿਆ, ਫਿਰ ਗਿਆ, ਨਹੀਂ ਜਮੀ ਵਾਲਾ ਕਿਆਰਾ ਤਾਂ ਲੱਗ ਹੀ ਜਾਊ, ਬਾਕੀ ਕਣਕ ਦੀ ਰੌਣੀ ਰਹਿ ਜੂਗੀ ਭਾਈ। ਆਪਾਂ ਦਿੰਦੇ ਹਾਂ ਹੁਣ ਜਮੀ ਦਾ ਛਿੱਟਾ, ਤਾਂ ਬਣੇ ਰਹੋ ਨਾਲ, ਉੱਥੇ ਛਿੱਟਾ ਦੇ ਕੇ ਆਉਂਦੇ ਹਾਂ।
ਹਾਂਜੀ ਦੋਸਤੋ, ਆਪਾਂ ਜਮੀ ਦੇ ਵਿੱਚ ਆਹ ਕੀ ਹੈ ਦੇਖੋ, ਮੇਥੀ ਤੇ ਮੇਥੇ, ਮੋਟੇ ਜਿਹੇ ਮੇਥੇ ਹੈ ਤੇ ਬਰੀਕ ਜਿਹੀ ਮੇਥੀ ਹੈ। ਤੇ ਸਿੱਟਦੇ ਕਿੱਥੇ ਹੈ? ਆ ਜਮੀ ਵਾਲੇ ਕਿਆਰੇ 'ਚ। ਜਮੀ ਦਾ ਛਿੱਟਾ ਦੇ ਤਾਂ ਤੁਸੀਂ ਦੇਖ ਹੀ ਲਿਆ ਹੋਊਗਾ। ਤੇ ਹੁਣ ਆਪਾਂ ਸਿੱਟਦੇ ਹਾਂ ਮੇਥੀ ਭਾਈ, ਇੰਨੇ ਕੁ ਹੈਗੇ ਆ। ਚੱਲ ਪਸ਼ੂਆਂ ਦੇ ਗਿੱਟੇ ਗੋਡੇ ਹੱਡ ਨਾ ਦੁਖਣਗੇ, ਬਾਈ ਨਹੀਂ ਆਉਂਦੀ, ਊਂ ਵੀ ਚੰਗੇ ਹੁੰਦੇ ਹੈਗੇ। ਊਂ ਵੀ ਸਪੈਸ਼ਲ ਬੀਜ ਲਿਆ ਕਰੋ, ਇਹ ਸਸਤਾ ਹੀ ਹੁੰਦਾ ਸਾਰਾ, 10-20 ਰੁਪਈਆਂ ਦਾ ਮਾਲ ਹੁੰਦਾ ਹੈਗਾ। ਤੇ ਗੁਣਾਕਾਰੀ ਚੀਜ਼ ਸ਼ਕਤੀਸ਼ਾਲੀ ਹੁੰਦੀ ਹੈ। ਤੇ ਆਪਾਂ ਵੱਢ ਕੇ ਲਿਆਉਣੇ ਅੱਜ ਕੱਸੀ ਦਾ ਪਾਣੀ ਤੇ ਖੁੱਲਾ ਭਰਾਂਗੇ ਇਹਨੂੰ। ਬਾਈ।